ਅੱਜ ਦਾ ਜਿਹੜਾ ਮੌਸਮ ਹੈ, ਗਰਮੀ ਵਾਲਾ ਹੈ, ਕਿਉਂਕਿ ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਹੋਈ ਹੈ ਨਾ, ਅਜੀਬ ਜਿਹਾ ਮੌਸਮ ਹੋਇਆ ਪਿਆ, ਜਿਵੇਂ ਨਾ ਚਿਪ ਚਿਪਾ ਜਿਹਾ ਮੌਸਮ ਹੋਇਆ ਹੋਇਆ ਹੁੰਦਾ। ਹਵਾ ਚੱਲ ਰਹੀ ਹੈ, ਬਟ ਥੋੜ੍ਹੀ ਥੋੜ੍ਹੀ ਚੱਲ ਰਹੀ ਹੈ। ਸੋ ਆਪਾਂ ਕੱਪੜੇ ਜਿਹੜੇ ਕੱਲ੍ਹ ਸ਼ਾਮੀਂ ਧੋਤੇ ਸੀ, ਹੁਣ ਦੁਬਾਰਾ ਸੁੱਕਣੇ ਪਾਤੇ ਨੇ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਜੀ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। Welcome ਹੈ ਜੀ ਤੁਹਾਡਾ ਮੇਰੇ YouTube channel KP Dhariwal ਦੇ ਵਿੱਚ। ਸੋ ਹੋਰ ਜੀ, ਸਭ ਦੇ ਹਾਲ ਚਾਲ ਠੀਕ ਨੇ? ਪਰਮਾਤਮਾ ਸਾਰਿਆਂ ਦੇ ਹਾਲ ਚਾਲ ਠੀਕ ਰੱਖੇ ਜੀ। ਸੋ ਬੱਚੇ ਆਪਣੇ ਜਾ ਚੁੱਕੇ ਨੇ ਸਕੂਲ, ਧਾਰੀਵਾਲ ਸਾਹਿਬ ਉਹਨਾਂ ਨੂੰ ਛੱਡਣ ਗਏ ਨੇ। ਸੋ ਆਪਾਂ ਸਵੇਰੇ ਅੱਜ vlog ਨਹੀਂ ਸ਼ੂਟ ਕੀਤਾ ਸੀ ਸਟਾਰਟਿੰਗ ਦੇ ਵਿੱਚੋਂ। ਆਪਾਂ ਕਰ ਲਈ ਹੁਣ ਡੇਲੀ ਰੂਟੀਨ, ਆਪਣੇ ਘਰ ਦਾ ਕੰਮ ਕਾਰ ਖਤਮ। ਸੋ ਫਿਰ ਹਲੇ ਬਣਾਉਣ ਬਾਰੇ ਸੋਚਣਾ ਵੀ ਦੁਪਹਿਰ ਵਾਸਤੇ ਕੀ ਬਣਾਉਣਾ ਆ। ਬੇਟੀ ਦਾ ਅੱਜ ਆਪਾਂ ਲੰਚ ਵੀ ਨਹੀਂ ਦਿੱਤਾ ਹੈਗਾ, ਉਹ ਵੀ ਆਪਾਂ ਬਾਅਦ ਵਿੱਚੋਂ ਹੀ ਦੇ ਕੇ ਆਵਾਂਗੇ। ਸੋ ਮਿਲਦੇ ਹਾਂ ਫ੍ਰੀ ਹੋ ਕੇ। ਦਾਲ ਵਗੈਰਾ ਆਪਾਂ ਬਣਾ ਲਈ ਹੈ ਜੀ। ਮੈਂ ਬਣਾਈ ਅੱਜ ਹਰੀ ਦਾਲ, ਜਿਹਨੂੰ ਆਪਾਂ ਹਰੀ ਮੂੰਗੀ ਕਹਿੰਦੇ ਆ। ਬਸ ਕਿਚਨ ਹੁਣ ਦੁਬਾਰਾ ਸਾਫ਼ ਕਰਨਾ, ਇੱਕ ਵਾਰੀ ਸਾਫ਼ ਕਰਤਾ ਸੀਗਾ, ਕਿਉਂਕਿ ਦੁਪਹਿਰ ਦੇ ਲੰਚ ਦੀ ਰੋਟੀ ਰੂਟੀ ਮੈਂ ਸਾਰਾ ਬਣਾ ਕੇ ਰੱਖਦੀ ਹਾਂ। ਇਹ ਅੱਜ ਤਿੰਨ ਕਰੇਲੇ ਉਤਰੇ ਨੇ ਜੀ, ਇਹ ਆਪਣੀ ਬਾੜ ਦੇ ਕਰੇਲੇ ਨੇ। ਸਿਰਫ ਤਿੰਨ ਕਰੇਲੇ ਸੀ, ਜਦ ਮਾਰਨਿੰਗ 'ਚ ਉੱਠ ਕੇ ਦੇਖਿਆ, ਤਿੰਨ ਕਰੇਲੇ ਲੱਗੇ ਹੋਏ ਸੀਗੇ। ਸੋ ਹੁਣ ਇਹ ਭਾਂਡਿਆਂ ਦਾ ਲੱਗਿਆ ਪਿਆ ਗਰਾ। ਇੱਕ ਵਾਰੀ ਸਾਰੀ ਹੁਣ ਆਪਾਂ ਕਿਚਨ ਕਰ ਦਈਏ ਨੀਟ ਐਂਡ ਕਲੀਨ, ਫਿਰ ਆਪਾਂ ਜਾਣਾ ਹੈ ਕਿਤੇ, ਤੁਹਾਨੂੰ ਉਹ ਵੀ ਦੱਸਦੇ ਹਾਂ। ਕਿਚਨ ਵਗੈਰਾ ਹੋ ਗਈ ਸਾਰਾ ਸਾਫ਼ ਐਂਡ ਨੀਟ ਐਂਡ ਕਲੀਨ। ਆਪਾਂ ਵੀ ਰੈਡੀ ਹੋ ਚੁੱਕੇ ਹਾਂ ਜੀ, ਨਹਾ ਧੋ ਕੇ ਮੂੰਹ ਸਿਰ ਵੀ ਆਪਾਂ ਸਵਾਰ ਲਿਆ ਵਾ। ਸੋ ਹੁਣ ਆਪਾਂ ਜਾ ਰਹੇ ਸੀ ਮਾਰਕੀਟ। ਇੱਕ ਤਾਂ ਆਪਣੀ ਬੇਟੀ ਨੂੰ ਲੰਚ ਬਣਾਉਣਾ ਸੀਗਾ, ਸਵੇਰੇ ਆਪਾਂ ਨਹੀਂ ਦਿੱਤਾ ਸੀਗਾ। ਨੰਬਰ 2, ਆਪਾਂ ਜਾਣਾ ਸੀ ਇੱਕ ਸੁਵਿਧਾ ਸੈਂਟਰ ਦੇ ਵਿੱਚ, ਇੱਕ ਫਾਰਮ ਬਣਾਉਣਾ ਸੀਗਾ। ਸੋ ਪਹਿਲਾਂ 2 ਦਿਨ ਜਾਂਦੇ ਰਹੇ, ਲਾਈਟ ਨਹੀਂ ਸੀਗੀ। ਸੋ ਅੱਜ ਫਿਰ ਦੁਬਾਰਾ ਜਾ ਰਹੇ ਹਾਂ। ਸੋ ਮਿਲਦੇ ਹਾਂ ਫਿਰ ਆਪਾਂ।
ਆਹ ਦੇਖੋ ਜੀ, ਬੇਟਾ ਕਿਵੇਂ ਆ ਕੇ ਭੱਜ ਕੇ ਮੈਨੂੰ ਮਿਲਿਆ। ਇਹਨੂੰ 2 ਦਿਨ ਹੋ ਗਏ ਸੀ ਗਏ ਨੂੰ। ਇਹ ਆਪਣੀ ਦਾਦੀ ਦਾਦੂ ਦੇ ਨਾਲ ਬਿਆਸ ਗਿਆ ਹੋਇਆ ਸੀ। ਕਹਿੰਦੇ ਨਾ ਕਿ ਮਾਵਾਂ ਦੇ ਨਾਲ ਬੱਚਿਆਂ ਦਾ ਜ਼ਿਆਦਾ ਹੁੰਦਾ, ਸਭ ਤੋਂ ਪਹਿਲਾਂ ਆ ਕੇ ਇਹ ਮੈਨੂੰ ਹੀ ਮਿਲਿਆ, ਆਪਣੇ ਪਾਪਾ ਨੂੰ ਬਾਅਦ ਵਿੱਚੋਂ ਮਿਲਿਆ ਵਾ। ਤੇ ਦੇਖ ਲਓ ਜੀ।
ਮਾਰਕੀਟ ਗਏ ਸੀ, ਮਤਲਬ ਕਿ ਸੁਵਿਧਾ ਸੈਂਟਰ ਗਏ ਸੀ, ਤੁਹਾਨੂੰ ਦੱਸਿਆ ਸੀ। ਉੱਥੋਂ ਇੱਕ ਸਰਟੀਫਿਕੇਟ ਬਣਵਾਉਣਾ ਸੀਗਾ ਬੇਟੀ ਦੇ ਲਈ। ਸੋ ਉਹ ਬਣਵਾ ਕੇ ਆਪਾਂ ਆ ਗਏ। ਅੱਜ ਉੱਥੇ ਭੀੜ ਬਹੁਤ ਸੀਗੀ। ਸੋ ਕਿਉਂਕਿ ਅਸੀਂ ਤੁਹਾਨੂੰ ਦੱਸਿਆ ਪਹਿਲਾਂ ਵੀ ਗਏ ਸੀ, ਲਾਈਟ ਵਗੈਰਾ ਨਹੀਂ ਹੈਗੀ ਸੀਗੀ। ਸੋ ਹੁਣ ਆਉਂਦਿਆਂ ਨੂੰ ਲੰਚ ਟਾਈਮ ਵੀ ਹੋ ਗਿਆ। ਸੋ ਇੱਕ ਦੋ ਰੀਲਸ ਸ਼ੂਟ ਕੀਤੀਆਂ ਆ ਕੇ, ਤੇ ਬਸ ਹੁਣ ਕਰਦੇ ਹਾਂ ਲੰਚ। ਤਾਂ ਸਾਰਾ ਕੁਝ ਰੈਡੀ ਹੈ। ਮੈਂ ਫੁਲਕੇ ਵੀ ਬਣਾਤੇ ਸੀਗੇ ਪਹਿਲਾਂ ਹੀ, ਜਾਣ ਤੋਂ ਸਵੇਰੇ ਹੀ ਬਣਾਤੇ ਸੀਗੇ, ਤੇ ਦਾਲ ਵੀ ਬਣਾਈ ਪਈ ਆ। ਬਸ ਹੁਣ ਆਪਾਂ ਕਰ ਲਈਏ ਲੰਚ। ਲੰਚ ਤੋਂ ਬਾਅਦ ਜਾਨੂੰ ਬੇਟੀਆਂ ਦੇ ਲੈ ਕੇ ਆਉਣ ਦਾ ਟਾਈਮ ਹੋ ਜਾਣਾ ਵਾ, ਤੇ ਉਸ ਤੋਂ ਬਾਅਦ ਫਿਰ ਆਪਾਂ ਲਾਈਵ ਦੇ ਵਿੱਚ ਵੀ ਸਾਰੇ ਜੁੜਿਆ ਕਰੋ ਸਾਡੇ ਦੇ ਨਾਲ। ਲਾਈਵ ਆਪਾਂ ਦੁਪਹਿਰ ਦਾ ਮਤਲਬ ਕੋਈ ਟਾਈਮ ਨਹੀਂ ਹੈਗਾ, ਤੇ ਰਾਤ ਦਾ ਟਾਈਮ ਆਪਣਾ ਪੱਕਾ। ਸੋ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ ਜਾ ਕੇ, ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕਣ।
ਹੋ ਗਿਆ ਜੀ ਹੁਣ ਲੰਚ ਟਾਈਮ, ਆਪਾਂ ਲੱਗੇ ਸੀ ਲੰਚ ਕਰਨ। ਲੰਚ ਦੇ ਵਿੱਚ ਅੱਜ ਮੈਂ ਤੁਹਾਨੂੰ ਦੱਸਿਆ ਸੀ ਮੈਂ ਹਰੀ ਵਾਲੀ ਦਾਲ ਬਣਾਈ ਆ, ਜਿਨ੍ਹਾਂ ਨੂੰ ਨਹੀਂ ਪਤਾ ਆਪਾਂ ਮਤਲਬ ਹਰੀ ਮੂੰਗੀ ਆ, ਨਾਲ ਮੈਂਗੋ ਆ, ਨਾਲ ਸਾਡਾ ਹੈ ਸੋਹਣਾ ਕਾਕਾ ਬੈਠਾ ਵਾ। ਸੋ ਆਜੋ ਜੀ, ਜਿਹਨੇ ਲੰਚ ਕਰਨਾ ਆ।
ਲੰਚ ਤੋਂ ਬਾਅਦ ਕੀਤੀ ਥੋੜ੍ਹਾ ਟਾਈਮ ਰੈਸਟ। ਰੈਸਟ ਕਰਨ ਤੋਂ ਬਾਅਦ ਹੁਣ ਕੁਛ ਟਾਈਮ ਹੋ ਗਿਆ ਜੀ ਆਪਾਂ ਨੂੰ ਉੱਠਿਆਂ ਨੂੰ। ਸੋ ਹੁਣ ਕੱਪੜੇ ਵਗੈਰਾ ਸਮੇਟ ਲਈਏ ਜਿਹੜੇ ਆਪਾਂ ਕੱਲ੍ਹ ਧੋਤੇ ਸੀ ਸ਼ਾਮ ਨੂੰ, ਤੇ ਉਹ ਹੁਣ ਸੁੱਕ ਚੁੱਕੇ ਨੇ, ਉਹਨਾਂ ਦੀਆਂ ਤਹਿਆਂ ਵਗੈਰਾ ਮਾਰ ਲਈਏ। ਇੱਧਰ ਬਣਦੀ ਪਈ ਹੈ ਮੇਰੀ ਚਾਹ। ਚਾਹ ਇਸ ਟਾਈਮ ਸਿਰਫ ਮੈਂ ਹੀ ਇਕੱਲੀ ਪੀਂਦੀ ਹਾਂ, ਬੱਚੇ ਵੀ ਨਹੀਂ ਪੀਂਦੇ। ਸੋ ਪੀਣੇ ਵਾਲੀ ਇਸ ਟਾਈਮ ਮੈਂ ਹੀ ਹੁੰਦੀ, ਕਿਉਂਕਿ ਆਪਣਾ ਨਹੀਂ ਬਈ ਚਾਹ ਦੇ ਬਿਨਾਂ ਸਰਦਾ ਇਸ ਟਾਈਮ ਬਿਲਕੁਲ ਵੀ। ਨਾਲ ਮੈਂ ਖਾਊਂਗੀ ਆਹ ਵਾਲੀ ਪੂਰੀ। ਇਹ ਪੂਰੀ ਨਾ ਬਿਆਸ ਤੋਂ ਮਿਲਦੀ ਹੈ ਇੱਦਾਂ, ਮੈਂ ਤੁਹਾਨੂੰ ਦੱਸਦੀ ਹਾਂ ਹੁਣੇ, ਮਤਲਬ ਨਾ ਪੈਕ ਲੰਚ ਹੁੰਦਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਐਵੇਂ ਦੇ ਉਹਦੇ ਵਿੱਚ ਪੈਕ ਹੁੰਦੀਆਂ ਨੇ, ਇਹ ਦੇਖੋ। ਸੋ ਇਹ ਬੇਟਾ ਆਪਣੀ ਦਾਦੀ ਦਾਦੂ ਨਾਲ ਗਿਆ ਹੋਇਆ ਸੀਗਾ, ਸੋ ਉੱਥੋਂ ਇਹ ਲੈ ਕੇ ਆਇਆ ਸੀਗਾ। ਤੇ ਹੁਣ ਆਪਾਂ ਚਾਹ ਵੀ ਆਪਣੀ ਰੈਡੀ ਆ। ਸੋ ਜਿਹਨੇ ਚਾਹ ਪੀਣੀ ਆ, ਪੂਰੀ ਖਾਣੀ ਆ ਜੀ, ਆ ਜਾਓ। ਕਈ ਕਹਿ ਦਿੰਦੇ ਆ ਅਸੀਂ ਚਾਹ ਨਹੀਂ ਪੀਂਦੇ ਜੀ, ਸਾਨੂੰ ਚਾਹ ਚੰਗੀ ਨਹੀਂ ਲੱਗਦੀ ਜੀ। ਪਤਾ ਨਹੀਂ ਲੋਕ ਕਿਵੇਂ ਕਹਿ ਦਿੰਦੇ ਅਸੀਂ ਚਾਹ ਨਹੀਂ ਪੀਂਦੇ, ਪਰ ਬਈ ਸਾਡਾ ਤਾਂ ਨਹੀਂ ਚਾਹ ਬਿਨਾਂ ਸਰਦਾ। ਇਹ ਆ ਦੇਖੋ, ਚਾਹ ਆਪਾਂ ਨੂੰ ਤਾਂ ਚਾਹੀਦੀ ਹੀ ਚਾਹੀਦੀ ਆ, ਜੋ ਮਰਜ਼ੀ ਹੋ ਜਾਵੇ। ਸੋ ਆ ਜਾਓ ਜੀ, ਪੀਓ ਫਿਰ ਗਰਮ ਗਰਮ ਚਾਹ, ਨਾਲ ਖਾ ਲਓ ਪੂੜੀ। ਓਕੇ, ਫਿਰ ਮਿਲਦੇ ਹਾਂ ਚਾਹ ਪੀਣ ਤੋਂ ਬਾਅਦ।
ਚਾਹ ਪਾਣੀ ਪੀ ਕੇ ਫ੍ਰੀ ਹੋਣ ਤੋਂ ਬਾਅਦ ਅੱਜ ਆਪਾਂ ਚੱਲੇ ਹਾਂ ਜੀ ਹੁਣ ਛੱਤ ਤੇ। ਬਹੁਤ ਟਾਈਮ ਤੋਂ, ਕਾਫੀ ਟਾਈਮ ਹੋ ਗਿਆ, ਕਦੇ ਛੱਤ ਤੇ ਚੜ੍ਹ ਕੇ ਦੇਖਿਆ ਵੀ ਨਹੀਂ ਹੈਗਾ। ਤੋ ਛੱਤ ਤੇ ਹੁਣ ਦੇਖਦੇ ਹਾਂ ਕਿਆ ਬਣਦਾ ਏ। ਉਹ ਗਰਮੀ ਬਹੁਤ ਹੋਈ ਪਈ ਆ। ਛੱਤ ਤੇ ਆਏ ਸੀ ਅੱਜ ਕਾਫੀ ਟਾਈਮ ਤੋਂ ਬਾਅਦ। ਉੱਪਰਲਾ ਮਾਹੌਲ ਦੇਖਣ। ਸੋ ਦੇਖ ਲਓ ਜੀ, ਸਾਡੇ ਦੋਵਾਂ ਪਾਸੇ ਰੋਡ ਹੈ, ਐਨ ਮੇਨ ਰੋਡ ਹੈ ਜੀ ਇਹ। ਸੋ ਲੱਗੀਆਂ ਹੋਈਆਂ ਬੇਲਾਂ। ਸੋ ਅੱਜ ਮੈਂ ਬਹੁਤ ਖੁਸ਼ ਸੀਗੀ ਕਿਉਂਕਿ ਅੱਜ ਆਪਣੇ ਲੱਗੇ ਸੀ ਤਿੰਨ ਕਰੇਲੇ। ਇੰਨਾ ਟਾਈਮ ਹੋ ਗਿਆ ਸੀ ਬੇਲਾਂ ਲੱਗੀਆਂ ਨੂੰ, ਕਰੇਲੇ ਅੱਜ ਲੱਗੇ ਨੇ। ਬਾਕੀ ਘੀਆ ਵਗੈਰਾ ਹਲੇ ਕੁਛ ਨਹੀਂ ਲੱਗਿਆ ਹੋਇਆ। ਸੋ ਸਾਡੇ ਇੱਧਰ ਵੈਸੇ ਗ੍ਰੀਨਰੀ ਹੈ ਜਿਹੜੀ, ਹਰਿਆਲੀ ਆ ਬਹੁਤ ਵਧੀਆ ਚਾਰੇ ਪਾਸੇ। ਸੋ ਅੱਜ ਹਵਾ ਵੀ ਸੋਹਣੀ ਚੱਲਦੀ ਪਈ ਆ, ਠੰਡੀ ਠੰਡੀ ਚੱਲਦੀ ਪਈ ਆ। ਕਾਫੀ ਟਾਈਮ ਤੋਂ ਬਾਅਦ ਛੱਤ 'ਤੇ ਚੜ੍ਹਿਆ, ਕਦੇ ਛੱਤ 'ਤੇ ਜਲਦੀ ਜਲਦੀ ਚੜ੍ਹਦੇ ਹੀ ਨਹੀਂ ਹੈਗੇ। ਅੱਜ ਦਾ vlog ਸਿਰਫ ਆਪਣਾ ਇੰਨਾ ਕੁ ਸੀਗਾ। ਸੋ ਅੱਜ ਦਾ vlog ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਸੋ ਜੇ vlog ਵਧੀਆ ਲੱਗਾ ਹੋਇਆ ਤਾਂ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਤੁਹਾਨੂੰ ਵੀਡੀਓਜ਼ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਮਿਲਦੇ ਹਾਂ ਜੀ ਹੁਣ ਆਪਾਂ ਅਗਲੇ vlog ਦੇ ਨਾਲ। ਸੋ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਸਾਡੀ। ਓਕੇ ਜੀ, ਫਿਰ ਬਾਏ ਬਾਏ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।